ਦੇਖੋ, ਸਭ ਤੋਂ ਪਹਿਲਾਂ ਤਾਂ ਮੇਰਾ ਇਲਾਕਾ ਵਾਸੀਆਂ ਨੂੰ ਇੱਕੋ ਬੇਨਤੀ ਆ ਕਿ ਆਪਾਂ ਆਪਣੀਆਂ ਡਿਊਟੀਆਂ ਸਮਝੀਏ, ਖਾਲੀ ਪਲਾਟਾਂ 'ਚ ਦੇਖ ਕੇ ਆਪਾਂ ਗੰਦ ਨਾ ਪਾਈਏ। ਬਾਕੀ ਜੋ ਮੇਰਾ ਜਿੱਥੇ ਤੱਕ ਮੇਰਾ ਕੰਮ ਆ, ਕਿਉਂਕਿ ਮੈਂ ਫੀਲਡ 'ਚ ਰਹਿਣ ਵਾਲਾ ਬੰਦਾ, ਤੇ ਮੇਰੀ ਸਭ ਤੋਂ ਪਹਿਲਾਂ ਪ੍ਰਾਇਓਰਟੀ ਇਹ ਹੋਏਗੀ ਕਿ ਸੜਕਾਂ ਦੇ ਉੱਤੇ ਜਿਹੜਾ ਕੂੜਾ ਇੱਥੇ ਵਿਜ਼ੀਬਲ ਆ, ਉਹਨੂੰ ਖਤਮ ਕੀਤਾ ਜਾਵੇ ਔਰ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਵੀ ਉਹ ਅੱਗੇ ਵਾਸਤੇ ਇਹ ਸੜਕਾਂ ਤੇ ਨਾ ਸਿੱਟਣ, ਇਹਨੂੰ ਪ੍ਰੋਪਰ ਜਗ੍ਹਾ ਤੇ ਰੱਖਣ।
ਜੀ।
ਮੁਲਾਜ਼ਮ ਆ, ਮੁਲਾਜ਼ਮਾਂ ਨੂੰ ਮੇਰੀ ਇੱਕੋ ਅਪੀਲ ਆ, ਇਹਨਾਂ ਨੂੰ ਸਾਰੇ, ਵੈਸੇ ਵੀ ਸਾਡੇ ਮੁਲਾਜ਼ਮ ਆਪਣੇ ਪੂਰੇ ਜ਼ਿੰਮੇਵਾਰ ਨੇ, ਪਰ ਫਿਰ ਵੀ ਇਹ ਆ ਵੀ ਜੇ ਕਿਤੇ ਕਿਤੇ ਥੋੜਾ ਬਹੁਤਾ ਲੈਪਸ ਆ ਕੰਮ ਕਰਨ ਦੇ ਵਿੱਚ, ਤਾਂ ਮੇਰੀ ਇੱਕੋ ਬੇਨਤੀ ਆ ਕਿ ਪਬਲਿਕ ਨੂੰ ਘੱਟ ਤੋਂ ਘੱਟ ਪਰੇਸ਼ਾਨੀ ਆਵੇ ਤੇ ਜਲਦੀ ਤੋਂ ਜਲਦੀ ਉਹਨਾਂ ਦਾ ਕੰਮ ਹੋਵੇ, ਤਾਂ ਕਿ ਲੋਕ ਸਾਡੇ ਕੰਮਾਂ ਤੋਂ ਸੈਟੀਸਫਾਈ ਹੋਣ। ਵੈਸੇ ਸੀ ਜ਼ੋਨ ਨਾਲ ਮੇਰਾ ਕੋਈ ਬਹੁਤ ਪੁਰਾਣਾ ਨਾਤਾ ਵਾ, ਮੈਂ ਕੋਈ ਪਹਿਲੀ ਵਾਰੀ ਇੱਥੇ ਨਹੀਂ ਆਇਆ ਤੇ ਇੱਥੋਂ ਦਾ ਸਟਾਫ ਬਹੁਤ ਚੰਗਾ ਸਟਾਫ ਆ, ਬੜੇ ਮਿਹਨਤੀ ਵੀ ਹੈਗੇ ਨੇ ਸਾਰੇ, ਤੇ ਕੁਛ ਨਾ ਕੁਛ ਫੈਸਿਲਿਟੇਟ ਕਰਨ ਦੀ ਕੋਸ਼ਿਸ਼ ਕਰਾਂਗੇ ਲੋਕਾਂ ਨੂੰ ਤੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਚੌਵੀ ਘੰਟੇ ਦੇ ਵਿੱਚ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖੋ, ਜਿਹੜਾ ਉਹ ਏਰੀਆ ਉਹ ਤਕਰੀਬਨ ਪਲੈਨਡ ਏਰੀਆ ਵਾ ਕਾਫੀ ਹੱਦ ਤੱਕ। ਬੀਆਰਐਸ ਨਗਰ, ਗੁਰਦੇਵ ਨਗਰ, ਸਰਾਭਾ ਨਗਰ, ਅਮ, ਕਿਚਲੂ ਨਗਰ, ਇਹ ਸਾਰੇ ਟਰਸਟ ਵਗੈਰਾ ਜਾਂ ਗਲਾਡਾ ਦੇ ਦੁੱਗਰੀ ਵਗੈਰਾ ਕੱਟੇ ਹੋਏ ਨੇ, ਉਹ ਪਲੈਨਡ ਏਰੀਏ ਨੇ।
ਜੀ।
ਇਹ ਜਿਹੜਾ ਏਰੀਆ ਇਹ ਥੋੜਾ ਜਿਹਾ ਅਨਪਲੈਨਡ ਏਰੀਆ ਵਾ, ਪਲੱਸ ਇਹ ਮਿਕਸ ਲੈਂਡ ਯੂਜ਼ ਆ, ਕਿਉਂਕਿ ਇੱਥੇ ਤਕਰੀਬਨ ਤਕਰੀਬਨ ਛੋਟੇ ਘਰ ਨੇ ਤੇ ਛੋਟੀ ਛੋਟੀਆਂ ਇੰਡਸਟਰੀਜ਼ ਨੇ ਵਿੱਚ, ਤੇ ਜਿਹੜੇ ਪਾਰਕ ਨੇ ਉਹ ਉਹਨਾਂ ਦੀ ਗਿਣਤੀ ਇੱਥੇ ਘੱਟ ਆ, ਪਰ ਜਿੰਨੇ ਹੈਗੇ ਆ ਉਹਨਾਂ ਨੂੰ ਚੰਗੀ ਤਰ੍ਹਾਂ ਮੇਨਟੇਨ ਕਰਨ ਕਰਾਂਗੇ, ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵਧੀਆ ਤੋਂ ਵਧੀਆ ਬਣਾਇਆ ਜਾਵੇ ਤਾਂ ਕਿ ਇੱਥੋਂ ਦੇ ਲੋਕਾਂ ਨੂੰ ਸੈਰ ਕਰਨ ਨੂੰ ਤੇ ਇੱਥੋਂ ਦੇ ਬੱਚਿਆਂ ਨੂੰ ਖੇਡਣ ਨੂੰ ਇੱਕ ਵਧੀਆ ਮਾਹੌਲ ਮਿਲ ਸਕੇ। ਦੇਖੋ, ਪ੍ਰਾਪਰਟੀ ਟੈਕਸ ਦਾ ਤਾਂ ਅ, ਸਾਡਾ ਏ ਜ਼ੋਨ ਡੀ ਜ਼ੋਨ ਦਾ ਟਾਰਗੇਟ ਕੱਲ ਤੱਕ ਅਠਤਾਲੀ ਪੁਆਇੰਟ ਪੰਜਾਹ ਕਰੋੜ ਸੀ ਤੇ ਅਸੀਂ ਉੱਥੇ ਸਾਡੀ ਟੀਮ ਨੇ ਇਕੱਠੇ ਹੋ ਕੇ ਅ, ਇਕਵੰਜਾ ਕਰੋੜ ਪਲੱਸ ਕਰਤਾ, ਤੇ ਇੱਥੇ ਵੀ ਇਹਨਾਂ ਦਾ ਸਤਾਰਾਂ ਕਰੋੜ ਦਾ ਸੀਗਾ ਤੇ I think ਸੋਲਾਂ ਨੱਬੇ ਕੇ ਕਰੀਬ ਬੈਠੇ ਨੇ, ਤੇ ਪ੍ਰਾਪਰਟੀ ਟੈਕਸ ਦਾ ਤਕਰੀਬਨ ਅ, ਇਹ ਵੀ ਜ਼ੋਨ ਦੀ ਪੂਰੀ ਮਿਹਨਤ ਹੋਈ ਹੋਈ ਹੈ ਔਰ ਕੋਸ਼ਿਸ਼ ਕਰਾਂਗੇ ਕਿ ਅੱਗੇ ਵੀ ਜਿਹੜਾ ਟਾਰਗੇਟ ਆ ਉਹਨੂੰ ਅਚੀਵ ਕਰੀਏ, ਤੇ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਕਿ ਆਪਦਾ ਟੈਕਸ ਜ਼ਰੂਰ ਭਰੋ ਤਾਂ ਕਿ ਤੁਹਾਡੇ ਟੈਕਸ ਦੇ ਨਾਲ ਹੀ ਤੁਹਾਡੀ ਡਿਵੈਲਪਮੈਂਟ ਹੋਣੀ ਹੈ, ਤੇ ਜੇ ਅ, ਤੁਹਾਡਾ ਪੈਸਾ ਆਊਗਾ ਤਾਂ ਕਾਰਪੋਰੇਸ਼ਨ ਖਰਚ ਪਾਊਗੀ। ਇਸ ਕਰਕੇ ਔਰ ਟਾਈਮ ਤੇ ਭਰੋ ਤੇ ਆਪਦਾ ਫਾਇਦਾ ਉਠਾਓ। ਦਸ ਪਰਸੈਂਟ ਦੀ ਰਿਬੇਟ ਸੀ ਕੱਲ ਤੱਕ।
ਬਿਲਕੁਲ।
ਦੇਖੋ, ਨਹਿਰ ਮੇਰਾ ਇੱਕ ਡ੍ਰੀਮ ਪ੍ਰੋਜੈਕਟ ਆ, ਕਿਉਂਕਿ ਵੀ ਅਸੀਂ ਇੱਕ ਮੈਂ ਅ, ਮੇਰੀ ਟੀਮ ਗੁੱਡੂ ਹੋਣੀ ਸਾਰੇ ਜਿਹੜੀ ਟੀਮ ਆ ਸਾਡੀ, ਅਸੀਂ ਇੱਕ ਲੈ ਕੇ ਮਿਸ਼ਨ ਤੁਰੇ ਸੀ ਵੀ ਅਸੀਂ ਨਹਿਰ ਨੂੰ ਬੁੱਢਾ ਨਾਲਾ ਬਣਨ ਤੋਂ ਬਚਾਈਏ ਔਰ ਅਸੀਂ ਉਹ 'ਤੇ ਰੈਗੂਲਰ ਕੰਮ ਕਰਦੇ ਹਾਂ ਔਰ ਰੈਗੂਲਰ ਕੰਮ ਕਰਦੇ ਰਵਾਂਗੇ।
ਜੀ।
ਇਹਦੇ ਬਾਰੇ ਜੇ ਅਸੀਂ ਪਤਾ ਕਰਨਾ ਤਾਂ ਜਿਹੜੇ ਸਾਡੇ ਅ, ਬਾੜੇਵਾਲ ਵਾਲਾ ਜਿਹੜਾ ਇਲੈਕਟ੍ਰਿਕ ਪੁਆਇੰਟ ਬਣਿਆ, ਉਹਨਾਂ ਨੂੰ ਪੁੱਛ ਕੇ ਦੇਖੋ, ਉਹ ਕਹਿੰਦੇ ਵੀ ਨਹਿਰ ਚ ਅੱਗੇ ਨਾਲੋਂ ਗੰਦ ਬਹੁਤ ਜ਼ਿਆਦਾ ਘਟ ਗਿਆ, ਤੇ ਉਮੀਦ ਕਰਦੇ ਹਾਂ ਲੋਕ ਸਾਨੂੰ ਸਹਿਯੋਗ ਦੇਣਗੇ ਤੇ ਜਿਹੜੇ ਨਹੀਂ ਦੇਣਗੇ ਤੇ ਫਿਰ ਉਹਨਾਂ ਤੇ ਸਖਤੀ ਵੀ ਕੀਤੀ ਜਾਊਗੀ। ਦੇਖੋ, ਜਿਹੜਾ ਪੱਕੇ ਕਰਨ ਵਾਲਾ ਪ੍ਰੋਜੈਕਟ ਆ ਉਹ ਕਾਰਪੋਰੇਸ਼ਨ ਦੇ ਅੰਡਰ ਨਹੀਂ ਆਉਂਦਾ, ਉਹ ਇਰੀਗੇਸ਼ਨ ਡਿਪਾਰਟਮੈਂਟ ਦੇ ਪ੍ਰੈਰੋਗੇਟਿਵ ਦੇ ਵਿੱਚ ਆਉਂਦਾ। ਪੱਕਾ ਕਰਨਾ ਨਹੀਂ ਕਰਨਾ ਇਹ ਉਹ ਦੇਖਣਗੇ, ਬਟ ਜਦੋਂ ਇਹ ਨਹਿਰ ਖਾਲੀ ਹੁੰਦੀ ਹੈ ਤਾਂ ਅਸੀਂ ਜਿਹੜਾ ਸਟ੍ਰੈਚ ਰਹਿ ਗਿਆ ਇਹਨੂੰ ਸਾਫ਼ ਜ਼ਰੂਰ ਕਰਾਵਾਂਗੇ। ਲੁਧਿਆਣਾ ਵਾਸੀਆਂ ਨੂੰ ਇੱਕੋ ਅਪੀਲ ਹੈ ਜੀ ਕਿ ਆਪਣੀ ਜ਼ਿੰਮੇਵਾਰੀ ਸਮਝੋ। ਸਰਕਾਰਾਂ ਆਪਦੀ ਜ਼ਿੰਮੇਵਾਰੀ ਜੇ ਸਮਝਦੀਆਂ ਨੇ ਤਾਂ ਅਸੀਂ ਵੀ ਆਪਣੀ ਜ਼ਿੰਮੇਵਾਰੀ ਸਮਝੀਏ।
ਆਪਦਾ ਕੂੜਾ ਆਪਦੇ ਘਰ 'ਚ ਸੰਭਾਲੀਏ, ਉਹਨੂੰ ਸਹੀ ਥਾਂ ਤੇ ਅਹ, ਪਾਈਏ, ਜਾ ਕੇ ਕੂੜੇਦਾਨ 'ਚ ਪਾਈਏ, ਸੜਕਾਂ ਤੇ ਨਾ ਸਿੱਟੀਏ, ਖਾਲੀ ਪਲਾਟਾਂ 'ਚ ਨਾ ਸਿੱਟੀਏ। ਆਪਣਾ ਟਾਈਮ ਤੇ ਟੈਕਸ ਜਮ੍ਹਾਂ ਕਰਾਓ, ਆਪਣੇ ਕੋਈ ਵੀ ਕਿਸੇ ਤਰ੍ਹਾਂ ਦੀ ਟ੍ਰੈਫਿਕ ਦੀ ਅਣਗਹਿਲੀ ਨਾ ਕਰੋ, ਕਿਸੇ ਤਰ੍ਹਾਂ ਦੀ ਨਾ ਕਰੋ। ਸ਼ਹਿਰ ਨੂੰ ਸੁੰਦਰ ਬਣਾਉਣ ਦੇ ਵਿੱਚ ਪ੍ਰਸ਼ਾਸਨ ਦਾ ਸਾਥ ਦਿਓ।
ਬਹੁਤ ਬਹੁਤ ਸ਼ੁਕਰੀਆ ਸਰ।
Thank you.